ਸੰਤੋਖ ਦਾਸ ਜੀ, ਦੋ ਵਧਾਈਆਂ। ਐਸੀ ਸਤਿਗੁਰ ਦੀ ਕਿਰਪਾ, ਐਸੀ ਗੁਰਾਂ ਦੀ ਮਿਹਰ, ਜਿਨ੍ਹਾਂ ਦੇ ਦਰ ਤੇ ਵੱਡੇ ਵੱਡੇ ਰਾਜੇ ਮਹਾਰਾਜੇ, ਐਸੀ ਦਾਤ ਤੁਝ ਬਿਨ ਕੌਣ ਕਰੇ। ਸਤਿਗੁਰੂ ਜੀ ਵੱਡੇ ਹੋਏ। ਮਾਂ ਕਹਿੰਦੀ, ਰਵਿਦਾਸ, ਮਾਂ ਨੇ ਤੇ ਰਵਿਦਾਸ ਹੀ ਕਹਿਣਾ ਨਾ। ਮਾਂ ਕਹਿੰਦੀ, ਰਵਿਦਾਸ, ਤੂੰ ਬਾਹਰ ਨਾ ਜਾਇਆ ਕਰ। ਲੋਕ ਬਹੁਤ ਕਹਿੰਦੇ ਵੀ ਰਵਿਦਾਸ ਨੂੰ ਰੋਕੋ, ਅਸੀਂ ਜਮਾਂ ਦੇ ਵੱਸ ਵਿੱਚ ਕਰ ਦਿਆਂਗੇ, ਏਦਾਂ ਕਰ ਦਿਆਂਗੇ, ਏਦਾਂ ਕਰ ਦਿਆਂਗੇ। ਮਹਾਰਾਜ ਕਹਿੰਦੇ, ਅੰਮਾ, ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸੋ ਨਾਹੀ ਲੋਗ ਖਟ ਖਟ ਕਰਾ ਬਿਬੂਚਾ, ਹਉ ਬਿਨ ਗਾਠੇ ਜਾਏ ਊਂਚਾ।
ਨਾਮਾ। ਨਾਮਾ।
ਇੱਥੇ ਲੋਕ ਕਹਿੰਦੇ, ਐ ਦੇਖਦੇ ਐ ਵੀ ਸੰਤੋਖ ਦਾਸ ਦਾ ਪੁੱਤ ਜੋੜੇ ਬਣਾਉਂਦਾ ਨਾ, ਜੁੱਤੀਆਂ ਬਣਾਉਂਦਾ ਨਾ। ਮਹਾਰਾਜ ਕਹਿੰਦੇ, ਨਹੀਂ, ਜਿਹੜਾ ਅਸੀਂ ਗੰਢ ਦਿੰਨੇ ਆ ਨਾ ਬੰਦੇ ਨੂੰ, ਹੈ ਜੀ, ਉਹ ਨਹੀਂ ਕਿਸੇ ਤੋਂ ਗੰਢਿਆ ਜਾਣਾ। ਆਰ ਆਰ ਨਹੀਂ ਜੈ ਤੋਪੂ, ਆਰ ਨਾਲ ਤੋਪਾ ਨਹੀਂ ਲਾਉਂਦੇ, ਪਰ ਜਿਹੜਾ ਅਸੀਂ ਤੋਪਾ ਲਾ ਦਿਆਂਗੇ, ਸਤਿਗੁਰ ਕਹਿੰਦੇ, ਮਹਾਰਾਜ, ਉਹ ਇਹ ਆਰ ਦੀ ਲੋੜ ਨਹੀਂ, ਬਾਹਰਲੀ ਆਰ ਲੋੜ ਨਹੀਂ, ਮੇਰੇ ਅੰਦਰ ਆਰ ਹੈ। ਹੈ ਜੀ? ਨਹੀਂ ਰਾਮੀ ਠਾਉ ਰੋਕੂ। ਕਹਿੰਦੇ ਜਿਹੜੀਆਂ ਰੰਬੀਆਂ ਬਾਹਰਲੀਆਂ ਨੇ, ਉਹ ਰੰਬੀ ਦੀ ਬਾਤ ਨਹੀਂ, ਮੇਰੇ ਅੰਦਰ ਅੰਦਰਲੀ ਰੰਬੀ ਹੈ, ਮੇਰਾ ਮਨ ਰੂਪੀ ਭਜਨ ਵਾਲੀ ਰੰਬੀ, ਉਹ ਮੇਰੇ ਅੰਦਰ ਹੈ। ਅੰਮਾ, ਕੌਣ ਮਾਰੇਗਾ? ਸੁਣਿਓ ਧਿਆਨ ਨਾਲ ਜੀ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਜਗ੍ਹਾ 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 ਤੇ ਦਰਬਾਰ ਬਣੇ ਐ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਕਿਤੇ ਸਮਾਧੀ ਬਣੀ ਦੇਖੀ ਆਪਾਂ ਨੇ ਬਈ?
ਨਹੀਂ।
ਦੇਖੀ ਹੈ ਕਿਤੇ? ਨਹੀਂ ਦੇਖੀ। ਕਿਤੇ ਦੇਖੀ? ਸਤਿਗੁਰੂ ਜੀ ਇੱਕ ਵਾਰ ਇਸ ਸੰਸਾਰ ਵਿੱਚ, ਕਲਯੁਗ ਵਿੱਚ ਆਏ, ਪਰ ਦੁਬਾਰਾ ਕਿਤੇ ਨਹੀਂ ਗਏ। ਸਤਿਗੁਰੂ ਜੀ ਕਿਹਾ, ਕਹਿ ਰਵਿਦਾਸ ਹਾਥ ਪੈ। ਆਪਾਂ ਫਿਰ ਵੀ ਕਰੀ ਜਾਂਦੇ, ਫਲਾਣੀ ਜਗ੍ਹਾ ਗੁਰੂ ਜੀ ਉੱਥੇ ਸਰੀਰ ਛੱਡ ਗਏ ਸੀ, ਉੱਥੇ ਸਰੀਰ ਛੱਡ ਗਏ ਸੀ, ਉਧਰ ਨੂੰ ਛੱਡ ਗਏ ਸੀ ਸਰੀਰ, ਕਿਸੇ ਨੇ ਮਾਰਤੇ ਸੀ, ਐ ਹੋ ਗਿਆ ਸੀ, ਕਤਲ ਹੋ ਗਿਆ। ਕਿੱਥੇ ਫਿਰਦੇ ਆ?
ਸਾਡੇ ਬਜ਼ੁਰਗ ਨਾ, ਸਾਡੇ ਪਿਤਾ ਦੀ ਉਮਰ 90 ਸਾਲਾਂ ਦੀ ਹੋ ਗਈ ਹੈ, 95 ਸਾਲਾਂ ਦੀ। ਉਹ ਤੁੰਬਾ ਖੜਤਾਲ ਲੈ ਕੇ ਕੀਰਤਨ ਕਰਦੇ ਹੁੰਦੇ ਸੀ। ਉਹ ਕਿਹਾ ਕਰਦੇ, ਹਰਿਆਣਵੀ ਵਿੱਚ ਕਿਹਾ ਕਰਦੇ, ਕਹਿੰਦੇ ਜੇ ਦੁਨੀਆ ਤੇ ਸੰਤ ਹੋਇਆ, ਇੱਕ ਹੋਇਆ। ਅੱਜ ਤੋਂ 20-25 ਸਾਲਾਂ ਦੀ ਉਹਨਾਂ ਦੀ ਉਮਰ ਸੀ ਜਦੋਂ ਸਵਾਲ ਪੁੱਛਿਆ ਕਿਸੇ ਨੇ ਪਿਤਾ ਜੀ ਨੂੰ, ਕਹਿੰਦੇ ਕਿੰਨੇ ਸੰਤ ਹੋਏ ਐ? ਮੇਰੇ ਪਿਤਾ ਜੀ ਕਹਿਣ ਲੱਗੇ ਇੱਕ। ਕਹਿੰਦੇ ਕਮਾਲ ਦੀ ਬਾਤ ਹੈ, ਇੱਕ ਸੰਤ? ਨਹੀਂ, ਕਹਿੰਦੇ ਇੱਕ ਨਹੀਂ, ਦੁਨੀਆ ਦੇ ਕਿੰਨੇ ਹੀ ਸੰਤ ਹੈ। ਮਹਾਰਾਜ ਕਹਿੰਦੇ ਇੱਕ। ਮੇਰੇ ਪਿਤਾ ਜੀ ਕਹਿੰਦੇ ਇੱਕ ਹੋਇਆ ਹੈ ਜੀ। ਫਿਰ ਪੁੱਛਿਆ ਕਿਹੜਾ? ਉਹਨਾਂ ਨੇ ਹਰਿਆਣਵੀ ਵਿੱਚ ਦੱਸਿਆ, ਕਹਿੰਦੇ ਖੱਬੇ ਹਾਥ ਸੇ ਰਾਂਬੀ ਪਕੜੀ, ਚੀਰਿਆ ਆਪਣਾ ਗਾਤ, ਚਾਰ ਯੁਗੋਂ ਕੇ ਚਾਰੇ ਜੰਝੂ ਕਾਢ ਦਿਖਾਏ, ਉੜੈ ਧੰਨ ਧੰਨ ਹੋਈ ਰਵਿਦਾਸ ਭਗਤੀ ਤੁਮਾਰੇ ਗੁਰੂਆਂ ਨੇ ਕਰੀ। ਵਾਕਈ ਉੱਥੇ ਲੋਕ ਸੀ ਨਾ ਜਿਹੜੇ, ਉਹ ਕਹਿੰਦੇ ਵਾਕਈ ਯਾਰ ਸੰਤ ਹੋਏ ਰਵਿਦਾਸ ਜੀ ਹੋਏ ਹੈ ਜੀ। ਵਾਕਈ ਕਹਿੰਦੇ ਦੁਨੀਆ ਦੇ ਸੰਤ ਹੋਏ ਜੇ ਰਵਿਦਾਸ ਜੀ ਹੋਏ ਹੈ। ਪਰ ਦੁਨੀਆ ਦੇ ਲੋਕੋ, ਜੇ ਸੰਤ ਸ਼੍ਰੋਮਣੀ ਜਗਤ ਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਨਾਮ ਦੇਣਾ ਸ਼ੁਰੂ ਕੀਤਾ ਹੈ ਜੇ ਨਾ, ਉਹ ਸਤਿਗੁਰੂ ਰਵਿਦਾਸ ਮਹਾਰਾਜ ਤੋਂ ਚਰਨ ਅੰਮ੍ਰਿਤ ਚੱਲਿਆ ਜੇ, ਸਤਿਗੁਰਾਂ ਤੋਂ ਹੀ ਚੱਲਿਆ ਹੈ। ਕਿਸੇ ਦੀ ਹਿੰਮਤ ਨਹੀਂ ਹੋਈ ਨਾਮਦਾਨ ਦੇਣ ਦੀ, ਚਰਨ ਅੰਮ੍ਰਿਤ ਪਿਆਉਣ ਦੀ। ਹਿੰਮਤ ਕਿਹਨੇ ਕੀਤੀ? ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ। ਸਤਿਗੁਰਾਂ ਨੇ ਕਿਹਾ ਅਸੀਂ ਚਰਨ ਅੰਮ੍ਰਿਤ ਦੇਵਾਂਗੇ, ਆਓ ਰੱਬ ਨਾਲ ਜੋੜਦੇ ਹਾਂ ਤੁਹਾਨੂੰ। ਕਹੋ ਵਣਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ।
ਨਹੀਂ ਨਹੀਂ,
ਸੋ ਗੁਰੂ ਪਿਆਰਿਓ, ਇਹ ਚਰਨ ਅੰਮ੍ਰਿਤ ਹੈ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਤੋਂ ਚੱਲਿਆ ਹੋਇਆ। ਡਿਉਢੀ ਵਾਲਾ ਅੰਮ੍ਰਿਤ ਜਿਹੜਾ ਸੰਤਾਂ ਤੋਂ ਨਾਮਦਾਨ ਲੈ ਲੈਂਦਾ ਹੈ, ਉਹਦੀਆਂ ਭੁੱਖਾਂ ਮਿਟ ਜਾਂਦੀਆਂ। ਐਸੇ ਗੁਰਾਂ ਤੋਂ ਬਲਿਹਾਰ ਜਾਈਏ ਜਿਹੜੇ ਸਤਿਗੁਰਾਂ ਨੇ ਸਾਨੂੰ ਇੱਕ ਕਰ ਦਿੱਤਾ ਹੈ। ਵੱਡੇ ਵੱਡੇ ਰਾਜੇ ਮਹਾਰਾਜੇ ਸਤਿਗੁਰਾਂ ਦੇ ਦਰ ਤੇ ਆਏ। ਭਲੋ ਕਬੀਰ ਦਾਸ ਦਾਸਨ ਕੋ ਉੱਤਮ ਸੈਨ ਜਨ ਆਈ, ਊਚ ਤੈ ਊਚ ਨਾਮ ਦੇ ਸਮਦਰਸੀ ਰਵਿਦਾਸ ਠਾਕੁਰ ਬਣ ਆਈ। ਐਸੇ ਠਾਕੁਰ ਦਾ ਰੂਪ ਧਾਰ ਕੇ ਆਏ ਹੈ।
ਜਿਹੜਾ ਇਹਨਾਂ ਨੂੰ ਮੰਨ ਲੈਂਦਾ ਹੈ ਨਾ, ਸਤਿਗੁਰ ਉਹਨਾਂ ਲਈ ਸਭ ਕੁਝ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਗੁਰੂ ਜੀ ਕਹਿੰਦੇ ਅਸੀਂ ਉਹਨਾਂ ਦੇ ਮਿੱਤਰ ਬਣ ਜਾਂਦੇ ਆ। ਜਿਹੜਾ ਸ਼ਰਧਾ ਨਾਲ ਆਵੇ ਤੇ ਸਿਰ ਝੁਕਾਵੇ, ਅਸੀਂ ਉਹਨਾਂ ਦੇ ਮਿੱਤਰ ਬਣ ਜਾਂਦੇ ਆ। ਦੋਸਤ, ਮਿੱਤਰ ਦੋਸਤ ਬਣ ਜਾਂਦੇ ਆ। ਦੇਖੋ ਹੈ ਵੀ ਇਹ ਸਤਿਗੁਰ ਦਾ ਟਾਂਡਾ ਆ, ਵੇਖ ਸੰਗਤਾਂ ਬੈਠੀਆਂ। ਆ ਟਾਂਡਾ ਹੈ ਗੁਰੂ ਦਾ, ਆ ਮਨ, ਇਹ ਗੁਰੂ ਦਾ ਮਨ ਹੈ। ਸੰਗਤ ਆ ਬੈਠੀ ਹੋਈ ਹੈ। ਟਾਂਡਾ ਮਨ, ਗੱਡਾ। ਗੱਡਾ ਕਹਿੰਦੇ ਸੀ ਟਾਂਡੇ ਨੂੰ ਗੱਡਾ, ਪਰ ਗੱਡਾ ਗੁਰੂ ਜੀ ਕਹਿੰਦੇ ਮੇਰਾ ਸਰੀਰ ਹੈ ਜੀ। ਆ ਸਰੀਰ ਹੈ ਜਿਹੜਾ, ਇਹ ਗੱਡਾ ਹੈ, ਪਰ ਬੈਲ ਹੈ ਜਿਹੜਾ, ਉਹ ਮੇਰਾ ਮਨ ਹੈ। ਕਿਉਂਕਿ ਮਨ ਸਰੀਰ ਨੂੰ ਖਿੱਚੀ ਫਿਰਦਾ ਹੈ, ਮਨ ਸਰੀਰ ਨੂੰ ਖਿੱਚੀ ਫਿਰਦਾ ਹੈ। ਤੇ ਇਸੇ ਤਰ੍ਹਾਂ ਬਲਦ ਹੈ ਜਿਹੜਾ, ਉਹ ਗੱਡੇ ਨੂੰ ਖਿੱਚੀ ਫਿਰਦਾ ਹੈ। ਤੇ ਸਤਿਗੁਰ ਕਹਿੰਦੇ ਮੇਰਾ ਮਨ ਬੈਲ ਹੈ ਤੇ ਸਰੀਰ ਮੇਰਾ ਗੱਡਾ ਹੈ, ਇਹਦੇ ਉੱਪਰ ਮੈਂ ਲੱਦਿਆ ਰਾਮ ਨਾਮ ਦਾ ਧਨ, ਪਰਮਾਤਮਾ ਦਾ ਧਨ ਲੱਦਿਆ ਹੈ। ਉੱਚੀ ਆਵਾਜ਼ ਮਾਰੀ ਸਤਿਗੁਰਾਂ ਨੇ, ਕੋਈ ਹੈ ਜਿਹੜਾ ਮੇਰੇ ਨਾਲ ਵਪਾਰ ਕਰੇ? ਹੈ ਬਈ ਕੋਈ? ਆਵਾਜ਼ ਮਾਰੀ ਉੱਚੀ ਸਤਿਗੁਰਾਂ ਨੇ।